ਹੈ।
ਲੈ ਵੀ ਸ਼ੀਰਿਆ, ਚੁੱਕ ਪੈਗ।
ਹੂੰ
ਸ਼ੀਰਾ ਤੇ ਜੇਬਾ, ਅੱਛਾ ਦਾਰੂ ਪੀਂਦੇ ਆ।
ਐਤਕੀ ਤੇ ਠੇਕੇ ਟੁੱਟਣ ਦਾ ਨਜ਼ਾਰਾ ਹੀ ਆ ਗਿਆ।
ਹੂੰ
ਤੇ ਬਸ ਇਹ ਨਜ਼ਾਰੇ ਲਓ ਨਜ਼ਾਰੇ।
ਲੈ ਬਈ, ਨਜ਼ਾਰੇ ਲੈਣ ਡਏ ਹੋ ਨਜ਼ਾਰੇ।
ਉਹ ਆ ਜਾ ਗਾਮਿਆ, ਤੂੰ ਵੀ ਲੈ ਲੈ ਨਜ਼ਾਰੇ।
ਉਹ ਤੁਹਾਨੂੰ ਪਤਾ ਮੈਂ ਸ਼ਰਾਬ ਨਹੀਂ ਪੀਂਦਾ। ਉਹ ਮੈਂ ਤਾਂ ਤੁਹਾਨੂੰ ਵੀ ਕਹਿੰਦਾ ਆ, ਇਹ ਨਸ਼ੇ ਕਰਨੇ ਛੱਡੋ ਤੇ ਕੋਈ ਭਲੇ ਦਾ ਕੰਮ ਕਰੋ।
ਉਹ ਬਹਿ ਜਾ ਫਿਰ, ਤੈਨੂੰ ਭਲੇ ਦੀ ਗੱਲ ਦੱਸਦੇ ਆ। ਉਹ ਗਾਮਿਆ, ਜੇ ਤੂੰ ਸ਼ਰਾਬ ਨਹੀਂ ਪੀਂਦਾ ਤੇ ਖਰੀਦ ਤੇ ਸਕਦਾ ਨਾ।
ਉਹ ਜਦ ਮੈਂ ਪੀਂਦਾ ਹੀ ਨਹੀਂ ਆ ਤਾਂ ਮੈਂ ਖਰੀਦਾਂ ਵੀ ਕਿਉਂ?
ਓਹੋ ਮੂਰਖਾ, ਕਰਤੀ ਨਾ ਕਮਲਿਆਂ ਵਾਲੀ ਗੱਲ। ਓਹੋ, ਤੂੰ ਸ਼ਰਾਬ ਭਾਵੇਂ ਨਾ ਪੀ, ਉਹ ਸਾਡੀ ਗੱਲ ਤਾਂ ਸੁਣ, ਇਹਦੇ 'ਚ ਤੇਰਾ ਹੀ ਫਾਇਦਾ।
ਉਹ ਤੁਸੀਂ ਕਿਹੜਾ ਮੇਰਾ ਫਾਇਦਾ ਕਰਨ ਲੱਗੇ ਆ?
ਕਰਤੀ ਨਾ ਕਮਲਿਆਂ ਵਾਲੀ ਗੱਲ। ਓਏ ਤੂੰ ਸਸਤੀ ਸ਼ਰਾਬ ਲੈ ਕੇ ਕੱਲ ਨੂੰ ਮਹਿੰਗੀ ਵੇਚ ਸਕਦਾ ਹੈ।
ਉਹ ਪੈਸੇ ਨੂੰ ਪੈਸਾ ਖਿੱਚਦਾ, ਅੱਜ ਪੈਸੇ ਲਾ ਤੇ ਕੱਲ ਨੂੰ ਪੈਸੇ ਕਮਾ।
ਯਾਰੋ, ਗੱਲ ਤਾਂ ਤੁਹਾਡੀ ਠੀਕ ਆ। ਅੱਜ ਯਾਰ ਮੈਂ ਸਸਤੀ ਸ਼ਰਾਬ ਖਰੀਦ ਲੈਣਾ, ਪੰਜਾਂ ਦਹਾਂ ਦਿਨਾਂ ਬਾਅਦ ਇਹਨੂੰ ਮਹਿੰਗੇ ਭਾਅ ਵੇਚ ਦਿਆਂਗਾ। ਉਹ ਚਲੋ ਫਿਰ ਮੇਰੇ ਨਾਲ ਠੇਕੇ ਪੈਗ ਲਾਓ ਪਹਿਲਾਂ, ਜਲਦੀ ਕਰੋ, ਉਹ ਕਿਤੇ ਮਾਲ ਹੀ ਨਾ ਖਤਮ ਹੋ ਜਾਏ। ਆਪਾਂ ਕਿਤੇ ਮਾਲ ਹੀ ਨਾ ਖਤਮ ਹੋ ਜਾਵੇ।
ਉਹ ਤੇ ਗੱਲ ਠੀਕ ਆ, ਪਰ ਪੈਸੇ ਹੈਗੇ ਨਾ ਜੇਬ 'ਚ?
ਉਹ ਪੈਸਿਆਂ ਦੀ ਕੋਈ ਪਰਵਾਹ ਨਹੀਂ, ਪੈਸੇ ਮੇਰੇ ਕੋਲ ਬਹੁਤ ਆ। ਆ ਜਾਓ, ਧਿਆਨ ਨਾਲ ਆਇਓ।
ਚੈਨਲ ਲੈ ਯਾਰ।
ਲੋ ਚੰਗਾ ਹੋਇਆ ਤੁਸੀਂ ਮੈਨੂੰ ਇੱਥੇ ਮਿਲ ਪਏ, ਮੈਂ ਤੁਹਾਡੇ ਵੱਲ ਹੀ ਚੱਲਿਆ ਸੀ।
ਸਾਡੇ ਵੱਲ ਚੱਲਿਆ ਸੀ।
ਪਰ ਸਾਡੇ ਨਾਲ ਤੈਨੂੰ ਕੀ ਕੰਮ?
ਜੋ ਮੈਨੂੰ ਕੰਮ ਆ ਨਾ, ਉਹ ਮੈਂ ਤੈਨੂੰ ਘਰ ਜਾ ਕੇ ਦੱਸਦਾ। ਆ ਜਾਓ ਮੇਰੇ ਨਾਲ ਘਰ ਨੂੰ ਚੱਲੀਏ। ਚਲੋ ਆ ਜਾਓ, ਅੰਦਰ ਬਹਿ ਕੇ ਗੱਲ ਕਰਦੇ ਹਾਂ। ਆ ਜਾਓ, ਆਓ ਬੈਠੋ ਬੈਠੋ ਹੀ ਯਾਰ। ਹੁਣ ਦੱਸੋ, ਠੰਡਾ ਪੀਓਗੇ ਕਿ ਗਰਮ?
ਨਾ ਤੇ ਠੰਡਾ ਪੀਵਾਂਗੇ ਤੇ ਨਾ ਹੀ ਗਰਮ। ਤੂੰ ਸਾਨੂੰ ਕੰਮ ਦੱਸ ਕਿ ਸਾਨੂੰ ਬੁਲਾਇਆ ਕਿਉਂ ਆ?
ਉਹ ਜਿਸ ਦਿਨ ਆਪਾਂ ਪੇਟੀਆਂ ਨਹੀਂ ਲੈ ਕੇ ਆਏ ਸ਼ਰਾਬ ਦੀਆਂ, ਉਹ ਤੋਂ ਦੂਸਰੇ ਦਿਨ ਮੈਨੂੰ ਕੋਈ ਕੰਮ ਪੈ ਗਿਆ ਤੇ ਮੈਂ ਕਿਤੇ ਬਾਹਰ ਚਲਾ ਗਿਆ।
ਹਾਂ, ਅੱਛਾ।
ਆਹੋ, ਉਹ ਕਿਤੇ ਬੰਦੇ ਨੂੰ ਜਾਣੇ ਆਣੇ ਵੀ ਪੈ ਜਾਂਦਾ ਹੈ, ਏਡੀ ਕਿਹੜੀ ਗੱਲ।
ਮੈਂ ਪੰਜੀ ਦਿਨ ਹੀ ਆਇਆ, ਜਦੋਂ ਆਣ ਕੇ ਇੱਕ ਪੇਟੀ ਖੋਲੀ, ਉਹਦੇ 'ਚ ਇੱਕ ਬੋਤਲ ਖਾਲੀ ਨਿਕਲੀ।
ਯਾਰ ਇਹ ਕਿੱਦਾਂ ਹੋ ਸਕਦਾ? ਉਹ ਨਹੀਂ ਨਹੀਂ, ਬੋਤਲ ਖਾਲੀ ਨਹੀਂ, ਕਿਸੇ ਨੇ ਪੀ ਕੇ ਖਾਲੀ ਕੀਤੀ ਹੋਣੀ ਆ।
ਓਏ ਮੂਰਖੋ, ਸਾਡੇ ਘਰ ਤਾਂ ਕੋਈ ਸ਼ਰਾਬ ਪੀਂਦਾ ਹੀ ਨਹੀਂ।
ਉਹ ਤੇ ਗੱਲ ਠੀਕ ਆ, ਪਰ ਬੇਟੇ ਨੂੰ ਪੁੱਛ ਕੇ ਦੇਖ ਲਓ, ਕੀ ਪਤਾ ਮੂਡ ਕਰ ਹੀ ਗਿਆ ਹੋਵੇ।
ਉਹ ਉਹ ਮੁੰਡਾ ਵੀ ਆ ਗਿਆ, ਇਹਨੂੰ ਪੁੱਛ ਲਵੋ।
ਚੰਨਿਆ, ਇੱਧਰ ਬੈਠ।
ਹਾਂਜੀ ਡੈਡੀ।
ਕਾਕਾ, ਮੈਂ ਤੈਨੂੰ ਇੱਕ ਗੱਲ ਪੁੱਛਾਂ, ਸੱਚੋ ਸੱਚ ਦੱਸੀ।
ਹਾਂਜੀ ਡੈਡੀ। ਹਾਂਜੀ ਡੈਡੀ। ਹਾਂਜੀ ਡੈਡੀ, ਪੁੱਛੋ।
ਭਲਾ ਆ ਪੇਟੀ ਦੇ ਵਿੱਚੋਂ ਇੱਕ ਬੋਤਲ ਸ਼ਰਾਬ ਦੀ ਕੱਢ ਕੇ ਤੂੰ ਪੀਤੀ?
ਹਾਂਜੀ ਡੈਡੀ, ਮੈਂ ਹੀ।
ਕਿਉਂ, ਹੋਈ ਨਾ ਉਹੀ ਗੱਲ?
ਅੱਧਾ ਹੀ ਭੇਤੀ ਪੈ ਗਿਆ।
ਉਹ ਤੂੰ ਕਦੋਂ ਤੋਂ ਨਸ਼ੇ ਕਰਨ ਲੱਗ ਪਿਆ ਓਏ?
ਡੈਡੀ, ਜਦੋਂ ਦਾ ਇਕੱਤੀ ਮਾਰਚ ਆਈ ਨਾ, ਠੇਕੇ ਟੁੱਟੇ ਆ। ਮੇਰੇ ਸਾਰੇ ਦੋਸਤਾਂ ਨੇ ਪੇਟੀਆਂ ਲਿਆ ਕੇ ਰੱਖਿਆ ਸੀ ਸ਼ਰਾਬ ਦੀਆਂ, ਤੇ ਥੋੜਾ ਥੋੜਾ ਮੈਨੂੰ ਪਿਆਉਂਦੇ ਰਹੇ।
ਹਾਂ,
ਡੈਡੀ, ਮੈਂ ਦੇਖਿਆ ਫਿਰ ਬੋਤਲ ਪਈ ਸੀ ਘਰ, ਮੈਂ ਚੱਕੀ ਤੇ ਪੀ ਲਈ।
ਉਹ ਕਾਕਾ, ਉਹ ਤੂੰ ਨਹੀਂ ਸ਼ਰਾਬ ਪੀਣੀ, ਉਹ ਤੂੰ ਹਜੇ ਛੋਟਾ ਹੈ।
ਦੇਖ ਬੇਟਾ, ਸ਼ਰਾਬ ਨਾ ਪੀਆ ਕਰ।
ਉਹ ਸ਼ਰਾਬ ਪੀਣ ਦੇ ਨਾਲ ਬਿਮਾਰ ਹੋ ਜਾਂਦੇ, ਲੀਵਰ ਖਰਾਬ ਹੋ ਜਾਂਦਾ, ਲੀਵਰ।
ਬੱਚਾ ਹੋਵੇ ਜਾਂ ਬੁੱਢਾ, ਇਹਨਾਂ ਨਸ਼ਿਆਂ ਨੇ ਤਾਂ ਲੋਕਾਂ ਦੇ ਘਰ ਬਰਬਾਦ ਕਰਕੇ ਰੱਖ ਦਿੱਤੇ ਆ।
ਉਹ ਗਾਮਿਆ, ਇਹਦਾ ਵੀ ਤੇ ਘਰ ਬਰਬਾਦ ਹੋ ਹੀ ਗਿਆ। ਇਹਦੇ ਨਸ਼ਿਆਂ ਦੇ ਕਾਰਨ ਇਹਦੀ ਘਰ ਵਾਲੀ ਇਹਨੂੰ ਘਰ ਛੱਡ ਕੇ ਚਲ ਗਈ।
ਉਹ ਕੀ ਕਹਿੰਦੀ ਆ ਹੁਣ ਉਹਨੂੰ?
ਉਹ ਕਹਿੰਦੀ ਆ ਵੀ ਜਿੰਨਾ ਚਿਰ ਤੂੰ ਨਸ਼ੇ ਨਹੀਂ ਨਾ ਛੱਡਦਾ, ਓਨਾ ਚਿਰ ਮੈਂ ਤੇਰੇ ਘਰ ਪੈਰ ਨਹੀਂ ਪਾਣਾ।
ਉਹ ਮੇਰੀ ਮਾਂ ਕਹਿੰਦੀ ਆ, ਇਹਨਾਂ ਨਸ਼ਿਆਂ ਨੂੰ ਛੱਡ ਦੇ, ਮੇਰੇ ਕੋਲ ਨਹੀਂ ਰੋਟੀਆਂ ਪੱਕਦੀਆਂ ਤੁਹਾਡੇ ਅਮਲੀਆਂ ਵਾਸਤੇ।
ਉਹ ਮੇਰੀ ਮੰਨੋ ਤੇ ਇਹ ਨਸ਼ੇ ਕਰਨੇ ਛੱਡ ਦਿਓ ਤੇ ਹੋਰਨਾਂ ਕੋਲੋਂ ਵੀ ਛੁਡਾਓ ਤੇ ਸਰਕਾਰ ਦੀ ਮਦਦ ਕਰੋ।
ਹਾਂਜੀ ਡੈਡੀ ਜੀ, ਹੁਣ ਮੈਨੂੰ ਮਾਫ ਕਰ ਦਿਓ। ਅੱਗੇ ਤੋਂ ਡੈਡੀ ਜੀ ਮੈਂ ਕੋਈ ਵੀ ਨਸ਼ਾ ਨਹੀਂ ਕਰਾਂਗਾ ਤੇ ਮੈਂ ਆਪਣੇ ਸਾਰੇ ਦੋਸਤਾਂ ਦੇ ਵੀ ਨਸ਼ੇ ਛੁਡਾ ਦਿਆਂਗਾ।
ਬਿਲਕੁਲ ਠੀਕ ਗੱਲ ਆ ਪੁੱਤਰਾ।
ਤੇ ਸਾਨੂੰ ਵੀ ਮਾਫ ਕਰ ਦੇ ਗਾਮੇ ਭਰਾ, ਅੱਜ ਤੋਂ ਬਾਅਦ ਅਸੀਂ ਵੀ ਦਾਰੂ ਨਹੀਂ ਪੀਵਾਂਗੇ।
ਨਾਲੇ ਹੋਰ ਕੋਈ ਨਸ਼ਾ ਨਹੀਂ ਕਰਾਂਗਾ।
ਦੇਖੋ ਯਾਰ, ਮੇਰੀ ਗੱਲ ਸੁਣ, ਜਿਸ ਦਿਨ ਤੇਰੀ ਘਰ ਵਾਲੀ ਨੂੰ ਪਤਾ ਲੱਗਾ ਕਿ ਤੂੰ ਨਸ਼ੇ ਕਰਨੇ ਛੱਡ ਦਿੱਤੇ ਆ, ਮੈਨੂੰ ਆਸ ਆ ਉਹ ਘਰ ਵਾਪਸ ਆ ਜਾਏਗੀ ਤੇ ਤੇਰਾ ਜਿਹੜਾ ਘਰ ਹੈ ਨਾ, ਇਹ ਬਰਬਾਦ ਹੋਣੋਂ ਬਚ ਜਾਏਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਗਾਮੇ ਭਰਾ, ਤੂੰ ਤੇ ਸਾਡੀਆਂ ਅੱਖਾਂ ਹੀ ਖੋਲ ਦਿੱਤੀਆਂ।
ਆਪਾਂ ਇਹ ਦਾਰੂ ਦੀਆਂ ਪੇਟੀਆਂ ਠੇਕੇ ਤੇ ਵਾਪਸ ਕਰਕੇ ਆਵਾਂਗੇ ਤੇ ਫਿਰ ਕਦੇ ਵੀ ਨਸ਼ਿਆਂ ਦਾ ਵਪਾਰ ਨਹੀਂ ਕਰਾਂਗੇ, ਕਿਉਂਕਿ ਇਹ ਲਾਲਚ ਬੁਰੀ ਬਲਾ ਆ।
ਬੁਰੀ ਬਲਾ।